ਜਿਉ ਪਾਵੈ ਤਿਉ ਰਾਖ ਦਇਆਲਾ। ਗੁਰਮੁਖ ਰਾਮ ਮੇਰਾ ਮਨ ਭਾਇਆ, ਰੋਗ ਮਿਟੇ ਦੁਖ ਠਾਕਰ ਰਹਾਇਆ। ਅਵਰ ਨਾ ਔਖਦ ਤਨ ਤਨ ਮੰਤਾ, ਹਰ ਹਰ ਸਿਮਰਨ ਕਿਲਬਿਖ ਹੰਤਾ। ਤੂੰ ਆਪ ਭੁਲਾਵਹਿ ਨਾਮ ਵਿਸਾਰ, ਤੂੰ ਆਪੇ ਰਾਖੈ ਕਿਰਪਾ ਧਾਰ। ਰੋਗ ਭਰਮ ਭੇਦ ਮਨ ਦੂਜਾ, ਗੁਰ ਬਿਨ ਅਭਰਮ ਜਪਹਿ ਜਪ ਦੂਜਾ। ਆਦਿ ਪੁਰਖ ਗੁਰ ਦਰਸ ਨ ਦੇਖੈ, ਵੈਨ ਗੁਰ ਸ਼ਬਦ ਸਬਦੈ ਜਨਮ ਕੈ ਲੇਖੈ। ਦੇਖ ਅਚਰਜ ਰਹੇ ਬਿਸਮਾਦ, ਘਟ ਘਟ ਸੁਰ ਨਰ ਸਹਿ ਸਮਾਧ। ਭਰਪੁਰ ਤਾਰ ਰਹੇ ਮਨ ਮਾਹੀ, ਤੁਮ ਸਮ ਸਰੇ ਵਰ ਕੋ ਨਾਹੀ। ਜਾ ਕੀ ਭਗਤ ਹੇਤ ਮੁਖ ਨਾਮ, ਸੰਤ ਭਗਤ ਕੀ ਸੰਗਤ ਰਾਮ। ਬੰਧਨ ਤੋਰੇ ਸਹਿਜ ਧਿਆਨ, ਛੂਟੈ ਗੁਰਮੁਖ ਹਰ ਗੁਰ ਗਿਆਨ। ਨਾ ਜਮ ਦੂਤ ਦੂਖ ਤਿਸ ਲਾਗੈ, ਸੋ ਜਨ ਜੋ ਜਨ ਰਾਮ ਨਾਮ ਲਵ ਲਾਗੈ। ਭਗਤ ਵਛਲ ਭਗਤਾ ਹਰ ਸੰਗ, ਨਾਨਕ ਮੁਕਤ ਭਏ ਹਰਿ ਰੰਗ। ਨਾ ਜਮ ਦੂਤ ਦੂਖ ਤਿਸ ਲਾਗੈ, ਜੋ ਜਨ ਰਾਮ ਨਾਮ ਲਵ ਜਾਗੈ। ਭਗਤ ਵਛਲ ਭਗਤਾ ਹਰ ਸੰਗ, ਨਾਨਕ ਮੁਕਤ ਭਏ ਹਰ ਰੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਕ ਉਚਰੈ ਸ਼ਾਸਤਰ ਖਟ, ਗੁੰਗ ਗਿਰਨ ਚੜ ਜਾਏ, ਪਿੰਗ ਗਿਰਨ ਚੜ ਜਾਏ। ਅੰਧ ਬਕੈ ਬਦਰੋ ਸੁਣਾ ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਣ ਸਕੈ ਸਿਫਤ ਤੁਮਾਰੀ। ਹਮ ਨ ਕਰ ਸਕਤ ਸਿਫਤ ਤੁਮਾਰੀ, ਆਪ ਲਿਹੋ ਤੁਮ katha ਸੁਧਾਰੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ। ਆਸਾ ਮਹੱਲਾ ਪਹਿਲਾ। ਆਸਾ ਰਾਗ ਹੈ ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਅਸ਼ਟਪਦੀਆਂ ਦਾ ਲੜੀਵਾਰ ਦਾ ਨੌਵਾਂ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਧੰਨ 416 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਰਾਮ ਨਾਮ ਬਿਨ ਕਵਣ ਹਮਾਰਾ। ਕਹਿੰਦੇ ਭਾਈ, ਉਹ ਰਮੇ ਹੋਏ ਪ੍ਰਮਾਤਮਾ ਤੋਂ ਬਿਨਾਂ ਕੌਣ ਹੈ ਤੇਰਾ ਇਸ ਸੰਸਾਰ ਵਿੱਚ ਤੇ ਇਸ ਸੰਸਾਰ ਤੋਂ ਬਾਅਦ ਵਿੱਚ ਤੇਰਾ ਸੰਗੀ ਉਸ ਪ੍ਰਮਾਤਮਾ ਤੋਂ ਬਿਨਾਂ ਕਵਣ ਹਮਾਰਾ, ਕੌਣ ਹੈ, ਕੌਣ ਸੰਗੀ ਹੈ? ਨਾਨਕ ਸੋ ਧਣੀ ਕਿਉ ਵਿਸਾਰੇ ਉਧਰੇ ਜਿਸ ਦਾ ਨਾਇ। ਜਿਹਦੀ ਕਿਰਪਾ ਦੇ ਨਾਲ ਆਏ ਹੈ, ਉਹਦੀ ਕਿਰਪਾ ਨਾਲ ਹੀ ਜਾਏਗਾ। ਸੁਖ ਦੁਖ ਸਮ ਕਰ ਨਾਮ ਨ ਛੋਡੋ, ਆਪੇ ਬਖਸ਼ ਮਿਲਾਵਣ ਹਾਰ। ਰਹਾਉ। ਕਹਿੰਦੇ ਸੁੱਖ ਆਏ ਦੁੱਖ ਆਏ ਉਹਨੂੰ ਸਮਾਨ ਕਰਕੇ ਕਦੇ ਨਾਮ ਨਾ ਛੱਡੀ।
ਜੇ ਸਾਡੇ ਵਰਗੇ ਨੂੰ ਦੋ ਪੈਸੇ ਦਾ ਦੁੱਖ ਆ ਜਾਂਦਾ ਹੈ, ਅਸੀਂ ਦੁੱਖ ਵਿੱਚ ਨਾਮ ਛੱਡ ਦਿੰਦੇ ਹਾਂ, ਨਾਮ ਭੁੱਲ ਜਾਂਦੇ ਹਾਂ। ਕਹਿੰਦੇ ਦੋਨਾਂ ਨੂੰ ਦੁੱਖ ਸੁੱਖ ਨੂੰ ਇੱਕ ਬਰਾਬਰ ਸਮਝੀ ਤੇ ਨਾਮ ਨਾ ਛੱਡੀ। ਫਿਰ ਜੇ ਨਾਮ ਨਹੀਂ ਛੱਡੇਗਾ, ਆਪੇ ਬਖਸ਼ ਮਿਲਾਵਣ ਹਾਰ, ਫਿਰ ਆਪ ਹੀ ਬਖਸ਼ਿਸ਼ ਰਹਿਮਤ ਕਰਕੇ ਆਪਣੇ ਆਪ ਨਾਲ ਆਪ ਹੀ ਮਿਲਾ ਲੈਂਦਾ, ਤਰੁੱਠ ਕੇ ਆਪਣੀ ਸੰਗਤੀ ਬਖਸ਼ਿਸ਼ ਕਰ ਦਿੰਦਾ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪਹਿਲਾ। ਤਨ ਬਿਨਸੈ ਧਨ ਕਾ ਕੋ ਕਹੀਐ। ਕਹਿੰਦੇ ਜਦੋਂ ਇਹ ਤਨ ਬਿਨਸ ਜਾਏਗਾ, ਨਾਸ਼ ਹੋ ਜਾਏਗਾ, ਧਨ ਕਾ ਕੋ ਕਹੀਐ, ਇਹ ਜਿਹੜੇ ਧਨ ਦਾ ਮਾਣ ਕਰਦਾ ਇਹ ਕਿਹਦਾ ਹੈ? ਜਿਹਦੇ ਹੱਥ ਆਇਆ ਉਹਦਾ ਹੀ ਬਣ ਜਾਏਗਾ ਫਿਰ। ਬਿਨ ਗੁਰ ਰਾਮ ਨਾਮ ਕਤ ਲਹੀਐ, ਫਿਰ ਭਾਈ ਬਿਨਾਂ ਗੁਰੂ ਤੋਂ ਕਿਸ ਤਰ੍ਹਾਂ ਗਤ ਪਾਏਗਾ, ਕਿਸ ਤਰ੍ਹਾਂ ਪ੍ਰਵਾਨਗੀ ਪਾਏਗਾ। ਰਾਮ ਨਾਮ ਧਨ ਸੰਗ ਸਹਾਈ, ਇੱਕ ਰਾਮ ਦਾ ਨਾਮ ਹੀ ਆ ਰਮੇ ਹੋਏ ਦਾ, ਜਿਹੜਾ ਤੇਰਾ ਸੰਗੀ ਸਾਥੀ ਆ, ਹੋਰ ਕੋਈ ਨਾਲ ਜਾਣ ਵਾਲਾ ਸੰਗੀ ਸਾਥੀ ਨਹੀਂ ਹੈ। ਅਹਨਿਸ ਨਿਰਮਲ ਹਰਿ ਲਿਵ ਲਾਈ, ਦਿਨ ਰਾਤ ਉਸ ਨਿਰਮਲ ਮਲ ਤੋਂ ਰਹਿਤ ਪ੍ਰਮਾਤਮਾ ਦੇ ਨਾਲ ਸੁਰਤੀ ਬਿਰਤੀ ਜੋੜ ਕੇ ਰੱਖ। ਰਾਮ ਨਾਮ ਬਿਨ ਕਵਣ ਹਮਾਰਾ, ਸੁਖ ਦੁਖ ਸਮ ਕਰ ਨਾਮ ਨ ਛੋਡੋ, ਆਪੇ ਬਖਸ਼ ਮਿਲਾਵਣ ਹਾਰ। ਰਹਾਉ। ਕਹਿੰਦੇ ਨਾਮ ਤੋਂ ਬਿਨਾਂ ਕੌਣ ਤੇਰਾ ਸੰਗੀ ਸਾਥੀ? ਕੋਈ ਨਹੀਂ ਭਾਈ, ਚਾਹੇ ਦੁੱਖ ਆਏ ਚਾਹੇ ਸੁੱਖ ਆਏ, ਚਾਹੇ ਅਮੀਰੀ ਚਾਹੇ ਗਰੀਬੀ, ਪਰ ਇੱਕ ਸਮਾਨ ਸਭ ਨੂੰ ਜਾਣ ਕੇ ਨਾਮ ਨਾ ਛੱਡੀ, ਫਿਰ ਆਪ ਹੀ ਬਖਸ਼ਿਸ਼ ਕਰਕੇ ਆਪ ਹੀ ਆਪਣੇ ਨਾਲ ਮਿਲਾ ਲਏਗਾ। ਕਨ ਕਾਮਣੀ ਹੇਤ ਗਵਾਰ, ਕਹਿੰਦੇ ਕਣਕ ਹੀਰੇ ਮੋਤੀ ਜਵਾਹਰਾਤ, ਕਾਮਣੀ ਇਸਤਰੀ, ਇਹ ਹੇਤ ਗਵਾਰ ਹੈ, ਇਹਦੇ ਨਾਲ ਲੱਗਿਆ ਰਹਿੰਦਾ ਮੂਰਖ ਹੋ ਕੇ। ਦੁਬਿਧਾ ਲਾਗੇ ਨਾਮ ਵਿਸਾਰ, ਦੁਚਿੱਤੇਪਣ ਵਿੱਚ ਲੱਗ ਕੇ ਨਾਮ ਨੂੰ ਭੁਲਾ ਦਿੰਦਾ। ਜਿਸ ਤੂੰ ਬਖਸ਼ਹਿ ਨਾਮ ਜਪਾਏ, ਮੇਰੇ ਸਤਿਗੁਰੂ ਕਰੇ ਕੀ ਮਨੁੱਖ, ਜਿਹਨੂੰ ਤੂੰ ਕਿਰਪਾ ਕਰਦਾ ਹੈ ਕੋਈ ਉਹ ਤੇਰਾ ਨਾਮ ਜਪਦਾ, ਪਰ ਭਾਵੈ ਤਾਂ ਹਰ ਗੁਣ ਭਾਖੈ, ਤੇ ਤੇਰੀ ਕਿਰਪਾ ਦੇ ਨਾਲ ਹੈ। ਜਿਸ ਤੂੰ ਬਖਸ਼ੈ ਨਾਮ ਜਪਾਏ, ਦੂਤ ਨਾ ਲਾਗ ਸਕੈ ਗੁਣ ਗਾਏ। ਫਿਰ ਐਸਿਆਂ ਨੂੰ ਦੂਤ ਭਾਵ ਪੰਜ ਚੋਰ ਤੰਗ ਨਹੀਂ ਕਰਦੇ, ਦੁਖੀ ਨਹੀਂ ਕਰਦੇ। ਹਰ ਗੁਰ ਦਾਤਾ ਰਾਮ ਗਵਾ ਗੋਪਾਲਾ, ਉਹ ਪ੍ਰਮਾਤਮਾ ਜਿਹੜਾ ਹੈ ਉਹ ਗੁਰੂ ਵੀ ਹੈ, ਦਾਤਾਂ ਦੇਣ ਵਾਲਾ ਵੀ ਹੈ, ਰਮਿਆ ਹੋਇਆ ਵੀ ਹੈ, ਪਾਲਣਹਾਰਾ ਵੀ ਹੈ। ਜੋ ਭਾਵੈ ਤਿਉ ਰਖ ਦਿਆਲਾ, ਜਿਵੇਂ ਉਹਨੂੰ ਚੰਗਾ ਲੱਗਦਾ ਉਵੇਂ ਰੱਖਣਾ ਕਰਦਾ ਹੈ। ਗੁਰਮੁਖ ਰਾਮ ਮੇਰੇ ਮਨ ਭਾਇਆ, ਕਹਿੰਦੇ ਗੁਰਮੁਖ ਜਿਹੜੇ ਗੁਰੂ ਨੂੰ ਮੁਖ ਲੈ ਕੇ ਚੱਲਦੇ ਨੇ, ਉਹਨਾਂ ਦੇ ਹਿਰਦੇ ਵਿੱਚ ਉਹ ਪ੍ਰਮਾਤਮਾ ਦਾ ਨਾਮ ਚੰਗਾ ਲੱਗਦਾ ਹੈ। ਰੋਗ ਮਿਟੇ ਦੁੱਖ ਠਾਕ ਰਹਾਇਆ, ਉਹਨਾਂ ਦੇ ਸਾਰੇ ਤਰ੍ਹਾਂ ਦੇ ਸਰੀਰਕ ਮਾਨਸਿਕ ਰੋਗ ਮਿਟ ਜਾਂਦੇ ਨੇ। ਦੁੱਖ ਠਾਕ ਰਹਾਇਆ, ਇਹ ਪੰਜ ਚੋਰਾਂ ਦਾ ਜਿਹੜਾ ਦੁੱਖ ਹੈ ਇਹ ਟਿਕ ਜਾਂਦਾ ਹੈ। ਅਵਰ ਨਾ ਔਖਦ ਤੰਤਰ ਮੰਤਾ, ਉਹਨਾਂ ਲਈ ਹੋਰ ਕੋਈ ਤੰਤਰ ਮੰਤਰ ਨਹੀਂ ਹੈ। ਹਰ ਹਰ ਸਿਮਰਨ ਕਿਲਵਿਖ ਹੰਤਾ, ਇੱਕ ਸਿਮਰਨ ਹੀ ਹੈ, ਨਾਮ ਹੀ ਹੈ ਪ੍ਰਮਾਤਮਾ ਦਾ ਜਿਹੜਾ ਦੁੱਖਾਂ ਨੂੰ ਹੰਤਾ ਭਾਵ ਖਤਮ ਕਰਨ ਵਾਲਾ ਹੈ।
ਤੂੰ ਆਪ ਭੁਲਾਵਹਿ ਨਾਮ ਵਿਸਾਰ। ਮੈਂ ਭਾਈ ਤੂੰ ਆਪ ਭੁਲਾਵਹਿ ਨਾਮ ਵਿਸਾਰ, ਤੂੰ ਆਪ ਨਾਮ ਵਿਸਾਰ ਕੇ ਉਸ ਪਰਮਾਤਮਾ ਦਾ ਉਹਨੂੰ ਭੁਲਾਈ ਬੈਠਾ। ਤੂੰ ਆਪੇ ਰਾਖੈ ਕਿਰਪਾ ਧਾਰ। ਮੇਰੇ ਸਤਿਗੁਰੂ ਤੂੰ ਆਪ ਹੀ ਫਿਰ ਕਿਰਪਾ ਵੀ ਕਰਦਾ ਹੈ, ਐਸੇ ਪੈਜ ਭਗਤ ਦੀ ਪੈਜ ਵੀ ਰੱਖਣੀ ਕਰਦਾ ਹੈ। ਰੋਗ ਭਰਮ ਭੇਦ ਮਨ ਦੂਜਾ, ਮੈਂ ਮਨ ਵਿੱਚ ਰੋਗ ਹੈ, ਭਰਮ ਭੁਲੇਖਾ ਹੈ, ਭੇਦ ਭਾਵ ਇਹ ਉੱਚੀ ਜਾਤ ਦਾ, ਇਹ ਨੀਵੀਂ ਜਾਤ ਦਾ ਹੈ, ਇਹਦੇ ਵਿੱਚ ਦੂਜੇ ਪੰਨ 'ਚ ਲੱਗਿਆ ਰਹਿੰਦਾ। ਗੁਰ ਬਿਨ ਭਰਮ ਜਪੈ ਜਪ ਦੂਜਾ, ਗੁਰੂ ਤੋਂ ਬਿਨਾਂ ਭਰਮ ਭੁਲੇਖਿਆਂ ਵਿੱਚ ਪਿਆ ਹੋਇਆ ਹੋਰਨਾਂ ਦੀ ਸੇਵਾ ਕਰਦਾ ਰਹਿੰਦਾ। ਆਦਿ ਪੁਰਖ ਗੁਰ ਦਰਸ਼ਨ ਦੇਖੈ, ਆਦਿ ਪੁਰਖ ਉਹ ਜਿਹੜਾ ਆਦਿ ਹੈ, ਜੁਗਾਂ ਤੋਂ ਸ਼ੁਰੂਆਤ ਤੋਂ ਵੀ ਪਹਿਲਾਂ ਦਾ, ਉਹਨੂੰ ਉਹਦਾ ਦੀਦਾਰਾ ਨਹੀਂ ਕਰਨਾ ਕਰਦਾ, ਉਹਦਾ ਸਿਮਰਨ ਬੰਦਗੀ ਨਹੀਂ ਕਰਦਾ। ਬਿਨ ਗੁਰ ਸ਼ਬਦੈ ਜਨਮ ਕੈ ਲੇਖੈ, ਕਹਿੰਦੇ ਬਿਨਾਂ ਗੁਰੂ ਦੇ ਸ਼ਬਦ ਤੋਂ ਜਨਮ ਕੈ ਲੇਖੈ, ਤੇ ਜਨਮਾਂ ਦੇ ਜਿਹੜੇ ਲੇਖੇ ਜੋਖੇ ਨੇ ਇਹ ਫਿਰ ਮੁੱਕਦੇ ਨਹੀਂ। ਦੇਖ ਅਚਰਜ ਰਹੇ ਬਿਸਮਾਦ, ਕਹਿੰਦੇ ਇਹ ਹੈਰਾਨ ਕਰਨ ਵਾਲਾ ਕੌਤਕ ਦੇਖ ਕੇ ਮਨ ਬੜਾ ਹੈਰਾਨ ਹੁੰਦਾ। ਘਟ ਘਟ ਸੁਰ ਨਰ ਸਹਿਜ ਸਮਾਧ, ਕਹਿੰਦੇ ਘਟ ਘਟ ਜਰੇ ਜਰੇ ਵਿੱਚ ਸੁਰ ਦੇਵੀ ਦੇਵਤੇ ਨਰ ਮਨੁੱਖ ਸਹਿਜ ਅਵਸਥਾ ਵਿੱਚ ਟਿਕੇ ਨੇ। ਭਰਪੁਰ ਧਾਰ ਰਹੇ ਮਨ ਮਾਹੀ, ਉਹਨਾਂ ਦੇ ਮਨ ਵਿੱਚ ਮੁਕੰਮਲ ਤੌਰ ਤੇ ਇਹ ਰਚਿਆ ਪਿਆ। ਤੁਮ ਸਮਸਰੀ ਅਵਰ ਕੋ ਨਾਹੀ, ਵੀ ਤੇਰੇ ਤੋਂ ਬਿਨਾਂ ਹੋਰ ਉਹਨਾਂ ਦਾ ਕੋਈ ਨਹੀਂ ਹੈ। ਜਾ ਕੀ ਭਗਤ ਹੇਤ ਮੁਖ ਨਾਮ, ਜਿਨ੍ਹਾਂ ਦੀ ਭਗਤੀ ਸਿਰਫ ਇੱਕ ਪ੍ਰੇਮ ਨਾਮ ਦੇ ਨਾਲ ਪ੍ਰੇਮ ਕਰਨਾ ਹੀ ਹੈ। ਸੰਤ ਭਗਤ ਕੀ ਸੰਗਤ ਰਾਮ, ਉਹ ਤੇਰੇ ਭਗਤ ਜਨਾਂ ਦੀ ਸੰਗਤ ਕਰਦੇ ਨੇ, ਉਹ ਤੇਰੇ ਹੋਏ ਰਮ ਜੁੜੇ ਹੋਇਆਂ ਦੀ ਸੰਗਤ ਕਰਕੇ ਤੇਰੇ ਨਾਲ ਜੁੜਦੇ ਹਨ। ਬੰਧਨ ਤੋਰੇ ਸਹਿਜ ਧਿਆਨ, ਉਹ ਸਾਰੇ ਬੰਧਨ ਤੋੜ ਕੇ ਸਹਿਜ ਧਿਆਨ ਸਮਾਧੀ ਵਿੱਚ ਜੁੜ ਜਾਂਦੇ ਨੇ। ਛੂਟੈ ਗੁਰਮੁਖ ਹਰ ਗੁਣ ਗਿਆਨ, ਜਿਹੜੇ ਗੁਰਮੁਖ ਨੇ ਉਹ ਛੁੱਟ ਜਾਂਦੇ ਨੇ ਹਰ ਗੁਰ ਗਿਆਨ, ਗੁਰੂ ਤੇਰੇ ਗਿਆਨ ਦੀ ਬਦੌਲਤ ਉਹ ਸੰਸਿਆ ਦੁਚਿੱਤੇਪਣਾ ਤੋਂ ਛੁੱਟ ਜਾਂਦੇ ਨੇ। ਨਾ ਜਮਦੂਤ ਦੂਖ ਤਿਸ ਲਾਗੈ, ਫਿਰ ਜਮਾਂ ਦਾ ਦੂਤ ਭਾਵ ਜਮਦੂਤ ਕਿਹੜੇ ਨੇ? ਪੰਜ ਚੋਰ, ਇਹ ਫਿਰ ਉਹਨਾਂ ਨੂੰ ਤੰਗ ਨਹੀਂ ਕਰਦੇ। ਜੋ ਜਨ ਰਾਮ ਨਾਮ ਲਿਵ ਜਾਗੈ, ਜਿਹੜੇ ਭਗਤ ਨਾਮ ਦੇ ਵਿੱਚ ਜਾਗਦੇ ਰਹਿੰਦੇ ਨੇ, ਲਿਵ ਸੁਰਤੀ ਜੋੜੀ ਰੱਖਦੇ ਨੇ, ਨਾਮ ਕਰਕੇ ਜਾਗਦੇ ਨੇ, ਉਹਨਾਂ ਨੂੰ ਫਿਰ ਪੰਜ ਚੋਰਾਂ ਰੂਪੀ ਇਹ ਦੂਤ ਤੰਗ ਨਹੀਂ ਕਰਦੇ। ਗੁਰ ਭਗਤ ਵਛਲ ਭਗਤਾਂ ਹਰ ਸੰਗ, ਫਿਰ ਭਗਤ ਵਛਲ ਉਹ ਪ੍ਰਮਾਤਮਾ ਜਿਹੜਾ ਉਹ ਭਗਤਾਂ ਹਰ ਸੰਗ, ਭਗਤਾਂ ਦੇ ਨਾਲ ਅੰਗ ਸੰਗ ਵਸਦਾ ਹੈ। ਨਾਨਕ ਮੁਕਤ ਭਏ ਹਰ ਰੰਗ, ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨਾਨਕ ਮੁਕਤ ਭਏ ਹਰ ਰੰਗ, ਐਸੇ ਮਨੁੱਖ ਮੁਕਤ ਹੋ ਜਾਂਦੇ ਨੇ, ਪਰ ਕਦੋਂ? ਭਏ ਹਰ ਰੰਗ, ਜੋ ਹਰੀ ਦੇ ਰੰਗ ਦੇ ਵਿੱਚ ਜੁੜੇ ਰਹਿੰਦੇ ਨੇ, ਉਹਦੇ ਨਾਮ ਬਾਣੀ ਦੇ ਨਾਲ ਹਰ ਵੇਲੇ ਸੁਰਤੀ ਬਿਰਤੀ ਜੋੜੀ ਰੱਖਦੇ ਨੇ। ਅਸੀਂ ਵੀ ਬਿਰਤੀ ਜੋੜੀਏ ਤਾਂ ਕਿ ਸਾਡਾ ਵੀ ਆਇਆ ਸਫਲਾ ਹੋ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨ ਛੁਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦਿਓ ਸੱਜਣ ਅਸੀਸੜੀਏ ਜੋ ਹੋਵੈ ਸਹਿ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।